ਆਪਣੀ ਸਰਕਾਰ 'ਚ ਮੈਨੂੰ ਮੰਤਰੀ ਲਿਆ। ਉਹੀ ਕੁਝ ਅਸੀਂ ਪੰਜਾਬ 'ਚ ਕਰਨਾ ਚਾਹੁੰਦੇ ਆ। ਜੰਮੂ ਕਸ਼ਮੀਰ ਵੀ ਇੱਕ ਬਾਰਡਰ ਸਟੇਟ ਆ, ਸਾਡੀ ਵੀ ਬਾਰਡਰ ਸਟੇਟ। ਤੇ ਮੈਂ ਜਦੋਂ 43,000 ਕਰੋੜ ਰੁਪਈਏ ਦਾ, 43,000 ਕਰੋੜ ਰੁਪਈਏ ਦਾ ਜਿਹੜਾ ਕਿ ਦਿੱਲੀ ਟੂ ਬਾਰਾਮੂਲਾ, ਕੰਨਿਆ ਕੁਮਾਰੀ ਟੂ ਸ਼੍ਰੀਨਗਰ, 43,000 ਕਰੋੜ ਤੋਂ ਉੱਤੇ ਦਾ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਮੋਦੀ ਜੀ ਨੇ, ਤੇ ਸਾਡੇ ਵਰਗਿਆਂ ਦਾ ਵੀ ਥੱਲੇ ਨਾਂ ਲਿਖਿਆ। ਉਹ ਚਨਾਬ ਬ੍ਰਿਜ ਜਿਹੜਾ 4000 ਕਰੋੜ ਤੋਂ ਦੁਨੀਆ ਦਾ, ਅੱਗੇ ਦੇਖਣ ਜਾਂਦੇ ਸੀ ਆਈਫਿਲ ਟਾਵਰ, ਅੱਗੇ ਦੇਖਣ ਜਾਂਦੇ ਸਟੈਚੂ ਆਫ ਲਿਬਰਟੀ, ਪਰ ਮੋਦੀ ਜੀ ਆਏ ਜਿੱਦਣ ਦਾ ਲੋਕ ਦੇਖਣ ਆਉਂਦੇ ਆ ਦੁਨੀਆ 'ਚੋਂ ਸਟੈਚੂ ਆਫ ਯੂਨਿਟੀ, ਜਿਹੜਾ ਵਡੋਦਰਾ ਦੇ ਵਿੱਚ ਆ। ਐ ਪਟੇਲ ਸਾਹਿਬ ਖੜੇ ਆ, ਕੋਈ ਮੁਕਾਬਲਾ ਨਹੀਂ। ਆ ਚਨਾਬ ਬ੍ਰਿਜ ਦੁਨੀਆ ਦਾ ਰੇਲਵੇ ਦਾ ਸਭ ਤੋਂ ਸਟੀਲ ਦਾ ਉੱਚਾ ਵੱਡਾ ਬ੍ਰਿਜ ਆ। ਇਹ ਦੁਨੀਆ ਦੇਖਣ ਆਇਆ ਕਰੂਗੀ ਵੀ ਇਹ ਕੀ ਆ। ਇੱਕ ਬ੍ਰਿਜ ਉਹ ਇੰਜੀਨੀਅਰਿੰਗ ਇੱਕ ਮਾਡਲ ਆ ਜਿਹੜਾ 3 ਘੰਟੇ ਦਾ ਸਫ਼ਰ ਜੰਮੂ ਤੋਂ ਸ਼੍ਰੀਨਗਰ ਲਈ 3 ਘੰਟੇ ਦਾ ਸਫ਼ਰ ਇੱਕ ਬ੍ਰਿਜ ਨੇ ਘੱਟ ਕਰਤਾ। ਤੇ ਮੋਦੀ ਜੀ, ਬਾਕੀ ਪ੍ਰਧਾਨ ਮੰਤਰੀ ਬੁਲਟ ਪ੍ਰੂਫ ਗੱਡੀਆਂ 'ਚ ਬਹਿ ਕੇ, ਬੰਕਰਾਂ 'ਚ ਬਹਿ ਕੇ ਜਾਂ ਬਟਨ ਦੱਬ ਕੇ ਦਿੱਲੀਓਂ, ਮੋਦੀ ਜੀ ਦੇਸ਼ ਦਾ ਝੰਡਾ ਚੱਕ ਕੇ, ਐਵੇਂ ਨਹੀਂ ਕਹਿੰਦੇ 56 ਇੰਚ ਦੀ ਛਾਤੀ। ਇਹ ਕਹਿਣਾ ਸੌਖਾ ਹੁੰਦਾ, ਬੜਾ ਰੋਕਦੇ ਆ ਜੀ, ਪਾਕਿਸਤਾਨ ਦੇ ਨੇੜੇ ਆ ਜੀ। ਉਹ ਐਸਾ ਜਜ਼ਬਾ ਇਹ ਦੇਸ਼ ਦਾ। ਇਹ ਸੰਦੂਰ ਦੀ ਗੱਲ ਕਰਦੇ ਆ ਨਾ, ਇਹ ਤਾਂ ਮਖੌਲ ਉਡਾਉਂਦੇ ਆ। ਉਹਨਾਂ ਦੇ ਰਗਾਂ 'ਚ ਦੇਸ਼ ਦਾ ਖੂਨ ਜਿਹੜਾ ਤਿਰੰਗਾ ਚੱਕ ਕੇ ਉਹ ਸਾਹਮਣੇ ਤੁਰੇ ਖਾਲੀ ਜਗ੍ਹਾ 'ਚ ਸਿੱਧਾ ਪਾਕਿਸਤਾਨ ਵੱਲ ਨੂੰ ਵੀ ਆ ਗਿਆ ਤਿਰੰਗਾ ਲੈ ਕੇ, ਦੇਸ਼ ਦਾ ਪ੍ਰਧਾਨ ਮੰਤਰੀ। ਤੇ ਸਾਨੂੰ ਪੰਜਾਬ ਨੂੰ ਤਾਂ ਮੈਂ ਕਹਿੰਦਾ ਐਡਾ ਵੱਡਾ ਮੌਕਾ ਮਿਲਦਾ ਏ। ਪਹਿਲਾ ਬਾਲਾਕੋਟ ਅਟੈਕ ਕੀਤਾ। ਇਹ ਜਿਹੜੇ ਪੁੱਛਦੇ ਆ ਕਾਂਗਰਸੀ ਤੇ ਆਮ ਆਦਮੀ ਪਾਰਟੀ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਜੇ ਪਹਿਲਾ ਅਟੈਕ ਕੀਤਾ ਬਾਲਾਕੋਟ 'ਚ, ਕੌਣ ਸੀ ਏਅਰ ਫੋਰਸ ਚੀਫ? ਘੜੂਏ ਦੇ ਚੀਫ ਸੀ ਇਹ ਪੰਜਾਬ ਦੇ ਏਅਰ ਫੋਰਸ ਚੀਫ, ਜਿਨ੍ਹਾਂ ਨੇ ਬਾਲਾਕੋਟ ਜਾ ਕੇ ਭੰਨਿਆ। ਹੁਣ ਕੌਣ ਹੈ? ਏਪੀ ਸਿੰਘ, ਇੱਕ ਪੰਜਾਬ ਦਾ, ਸਿਰ ਤੇ ਦਸਤਾਰ ਆ, ਪੱਗ ਆ, ਉਹਨਾਂ ਨੇ ਏਅਰ ਫੋਰਸ ਨਾਲ ਠੋਕਿਆ ਪਾਕਿਸਤਾਨ ਦੇ 25 ਤੋਂ 35 ਜਿਹੜੇ ਏਅਰ ਬੇਸ ਭੰਨੇ ਆ। ਤੇ ਅਸੀਂ ਪੰਜਾਬ 'ਚ ਇਹ ਕਹਿਣਾ ਸੌਖਾ ਏ। ਮੈਂ ਹੁਣ ਕਸ਼ਮੀਰ ਉਤਰਿਆ, ਪਰਸੋਂ ਜੰਮੂ ਉਤਰਿਆ, ਆਹ ਹਲਵਾਰਾ ਆਪਣੇ ਨਾਲ, ਇਧਰਲੇ ਪਾਸੇ ਆਦਮਪੁਰ ਆ, ਪਰੇ ਭੀਸੀਆਣਾ, ਪਰ ਇੱਧਰ ਚੰਡੀਗੜ੍ਹ ਆ, ਕਿਹੜਾ ਬੇਸ ਤੇ ਇੱਕ ਕੰਕਰ ਵੀ ਡਿੱਗੀ ਆ? ਤੁਹਾਨੂੰ ਤਾਂ ਉਹ ਸਾਰਿਆਂ ਦੇ ਮੂਹਰੇ ਆ, ਉਹਨਾਂ ਦਾ ਏਅਰ ਬੇਸ ਬਚਿਆ ਕੋਈ ਨਹੀਂ। ਤੇ ਤੁਸੀਂ ਕੁਐਸਚਨ ਕਰਦੇ ਹੋ, ਇਹਦਾ ਮਤਲਬ ਤੁਹਾਡਾ ਜੀ ਕਰਦਾ ਏ ਤੁਸੀਂ ਵਨ ਨੇਸ਼ਨ ਵਨ ਹਸਬੈਂਡ ਦੀ ਗੱਲ ਕਰਦੇ ਹੋ। ਐਸੀ ਘਟੀਆ ਗੱਲ ਮੈਂ ਕਦੇ ਕਿਸੇ ਤੋਂ ਸੁਣੀ ਨਹੀਂ, ਉਹ ਵੀ ਇੱਕ ਚੀਫ ਮਿਨਿਸਟਰ ਤੋਂ, ਵਨ ਨੇਸ਼ਨ ਵਨ ਹਸਬੈਂਡ।
ਇਹ ਕਲੰਕ ਆ ਸਾਡੇ ਤੇ, ਕਲੰਕ ਆ ਇਹ ਪੰਜਾਬੀਆਂ ਦੇ ਉੱਤੇ। ਇਹ ਕਮੇਡੀ ਥੋੜੀ ਆ। ਇਸ ਕਰਕੇ ਵੋਟ ਮੋਦੀ ਜੀ ਦੀ ਉਂਗਲੀ ਫੜਨੀ ਆ। ਇੱਕ ਇੱਕ ਸੀਟ ਦੇ ਕੇ ਮੈਂ ਤਾਂ ਦੇਸ਼ ਘੁੰਮ ਲਿਆ, ਮੈਂ ਦੇਖ ਲਿਆ ਬਿਹਾਰ 'ਚ ਕੀ ਹੋ ਰਿਹਾ, ਉੱਤਰਾਖੰਡ 'ਚ ਕੀ ਹੋ ਰਿਹਾ, ਯੂਪੀ 'ਚ ਕੀ ਹੋ ਰਿਹਾ, ਰਾਜਸਥਾਨ 'ਚ ਕੀ ਹੋ ਰਿਹਾ, ਹਰਿਆਣੇ 'ਚ ਕੀ ਹੋ ਰਿਹਾ। ਡਿਵੈਲਪਮੈਂਟ ਦੀਆਂ ਨਦੀਆਂ। ਤੇ ਹੁਣ ਆ ਪਾਣੀ ਦੀ ਗੱਲ ਕਰਦੇ ਆ। ਆ ਇੰਡਸ ਵਾਟਰ ਟ੍ਰੀਟੀ ਜਿਹੜੀ ਕੈਂਸਲ ਕਰਕੇ ਕੋਈ ਕਮੀ, ਮੈਂ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਮਿਲਿਆ, ਉਹਨਾਂ ਨੇ ਕਿਹਾ ਕੋਈ ਕਮੀ ਨਹੀਂ। ਉਹਨਾਂ ਦੀ ਜ਼ਬਾਨ ਮੇਰੇ ਸਾਹਮਣੇ, ਮੈਂ ਜ਼ਬਾਨ ਦੀ ਉਹਨਾਂ ਦੀ ਗੱਲ ਆ ਵੀ ਇਸ ਨਾਲ ਨਾ ਪੰਜਾਬ 'ਚ ਕਮੀ ਰਹੇ, ਨਾ ਹਰਿਆਣੇ 'ਚ ਕਮੀ ਨੇ, ਯਮੁਨਾ ਤੱਕ ਪਾਣੀ ਲੈ ਕੇ ਜਾਵਾਂਗੇ, ਦਿੱਲੀ ਕਿਸੇ ਪਾਸੇ ਲੋੜ ਕਮੀ ਨਹੀਂ ਰਹੂ ਪਾਣੀ ਦੀ।
ਇੱਕ ਬਿੱਟੂ ਜੀ, ਇੰਡਸਟਰੀਸਟਾਂ ਨੇ ਕਿਹਾ ਵਾ ਕਿ ਜਿਹੜੀ ਲੇਬਰ ਆ ਬਿਲਕੁਲ ਨਹੀਂ ਹੈਗੀ ਇੱਥੇ, ਲੇਬਰ ਨਹੀਂ ਹੈਗੀ। ਉਹਦੇ ਲਈ ਕੀ ਕਰ ਸਕਦੇ ਕਿ ਇੰਡਸਟਰੀ ਜਿਹੜੀ ਹੈਗੀ ਆ ਬਹੁਤ ਪਿੱਛੇ ਜਾ ਰਹੀ।
ਬਸ ਇੱਕੋ ਹੀ ਹੱਲ ਆ ਮੋਦੀ, ਇੱਕੋ ਹੀ ਹੱਲ ਆ ਬੀਜੇਪੀ। ਭਾਈ ਸਾਹਿਬ, ਇੱਥੇ ਤਾਂ ਆਪਾਂ ਨੂੰ ਇੱਕ ਐਮਐਲਏ ਮਿਲਣਾ ਜੇ ਕਿਸੇ ਪਾਰਟੀ ਨੂੰ, ਨਾਲ ਰਾਜ ਸਭਾ ਵੀ ਜਾਣੀ ਆ। ਜੇ ਬੀਜੇਪੀ ਜਿਤਾਉਂਦੇ ਹੋ, ਬੀਜੇਪੀ ਜਿੱਤਣ ਨਾਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਮਿਲਣੇ ਆ। ਤੁਸੀਂ ਇਕੱਲਾ ਜੀਵਨ ਗੁਪਤਾ ਜੀ ਨੂੰ ਨਹੀਂ ਜਿਤਾਉਣਾ। ਜੀਵਨ ਗੁਪਤਾ ਜੀ, ਮੈਂ ਆਪਣੇ ਵੇਲੇ ਵੀ ਕਹਿੰਦਾ ਸੀ, ਉਦੋਂ ਤਾਂ ਚਲੋ ਹਜੇ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਨਹੀਂ ਸੀ, ਫੈਸਲਾ ਨਹੀਂ ਸੀ, ਲੋਕਾਂ ਦੇ ਮਨ 'ਚ ਕੋਈ ਸ਼ੰਕੇ ਹੋਣਗੇ। ਹੁਣ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਹੋਏ ਆ ਮੋਦੀ ਜੀ, ਉਹਨਾਂ ਨੇ ਰਹਿਣਾ 29 ਤੱਕ। ਨਾਲ ਜਿਹੜਾ ਤੁਸੀਂ ਕਹਿੰਦੇ ਹੋ ਲੇਬਰਾਂ ਦੀ, ਕੰਮਾਂ ਦੀ, ਇੰਡਸਟਰੀ ਦੀ, ਨਾਲ ਸਾਡੇ ਕੋਲ ਉੱਤਰਾਖੰਡ ਦਾ ਸੀਐਮ ਵੀ ਨਾਲ ਆਉਣਾ, ਯੂਪੀ ਦਾ ਸੀਐਮ ਵੀ ਸਾਡੇ ਨਾਲ ਆਉਣਾ, ਹਰਿਆਣੇ ਦਾ ਸੀਐਮ ਵੀ ਸਾਡੇ ਨਾਲ ਆਉਣਾ, ਰਾਜਸਥਾਨ ਦਾ ਸੀਐਮ ਵੀ ਸਾਡੇ ਨਾਲ ਆਉਣਾ, ਮੱਧ ਪ੍ਰਦੇਸ਼ ਦਾ ਸੀਐਮ ਵੀ ਸਾਡੇ ਨਾਲ ਆਉਣਾ, ਗੋਆ ਦਾ ਸੀਐਮ ਵੀ ਸਾਡੇ ਨਾਲ ਆਉਣਾ, ਗੁਜਰਾਤ ਦਾ ਸੀਐਮ ਵੀ ਸਾਡੇ ਨਾਲ ਆਉਣਾ, ਮਹਾਰਾਸ਼ਟਰ ਦਾ ਸੀਐਮ ਵੀ ਸਾਡੇ ਨਾਲ ਆਉਣਾ। ਸਾਰਿਆਂ ਨੂੰ ਬਿਠਾ ਦਾਂਗੇ ਉਰੇ ਲਿਆ ਕੇ ਜਿਵੇਂ ਅਸੀਂ ਬੈਠੇ ਆ। ਹਰ ਚੀਜ਼, ਜਿਹੜੀ ਵੀ ਚੀਜ਼ ਪੰਜਾਬ ਨੂੰ ਚਾਹੀਦੀ ਹੋਊਗੀ, ਉਹ ਸਭ ਸੂਬਿਆਂ ਤੇ ਉਰੇ ਆਊ, ਕਿਉਂਕਿ ਸਭ ਨੂੰ ਪਿਆਰ ਆ ਪੰਜਾਬ ਨਾਲ। ਇਹਨਾਂ ਦੇ ਪੱਲੇ ਕੀ ਆ? ਇੱਕ ਦਿੱਲੀ ਸੀ, ਉਹ ਵੀ ਵਿਹਲੇ ਕਰਕੇ ਤੋਰ ਤੇ। ਇੱਧਰ ਖਜ਼ਾਨੇ ਹੀ ਖਜ਼ਾਨੇ ਆ, ਭਰੇ ਪਏ ਆ, ਜੋ ਮਰਜ਼ੀ ਲੈ ਲਿਓ, ਜੋ ਮਰਜ਼ੀ ਲੈ ਲਿਓ। ਕਿਸੇ ਮੁੱਖ ਮੰਤਰੀ ਤੁਹਾਨੂੰ ਕਹਿੰਦਾ ਵੀ ਨਾ ਨਹੀਂ ਕਰਦਾ।
ਅਗਰ ਉਸ ਟਾਈਮ ਚਰਨਜੀਤ ਚੰਨੀ ਜੀ ਨਾਲ ਹੁੰਦੇ ਪ੍ਰਧਾਨ ਮੰਤਰੀ ਮੋਦੀ, ਤਾਂ ਉਸ ਤੋਂ ਇੰਡਸਟਰੀ ਕਾਫੀ ਲਾਭ ਤੇ ਪੰਜਾਬ ਨੂੰ ਕਾਫੀ ਲਾਭ।
ਚੰਨੀ ਦਾ ਬੇੜਾ ਬੈਠਿਆ ਏ, ਚੰਨੀ ਦਾ ਬੇੜਾ। ਇਹੀ ਚੰਨੀ ਆ ਜਿਹੜਾ ਹੁਣ ਵੀ CWC meeting 'ਚ ਪੁੱਛਦਾ ਏ ਵੀ ਬਾਲਾਕੋਟ ਬਾਰੇ ਉਹ ਤਾਂ ਦੱਸੋ ਜੀ। ਇਹ ਜਿੱਥੇ ਰਹਿੰਦੇ ਆ ਚੰਨੀ ਸਾਹਿਬ, ਉਹ ਇਹਨਾਂ ਦੇ ਹਲਕੇ 'ਚ ਹੀ ਪਿੰਡ ਘੜੂਆਂ ਪੈਂਦਾ ਏ, ਜਿੱਥੇ ਦੇ ਏਅਰ ਚੀਫ ਸੀਗੇ। ਇਹ ਚੰਨੀ ਖਰੜ ਦੇ ਨੇ, ਖਰੜ ਰਹਿੰਦੇ ਆ, ਉਹ ਨਾਲ ਹੀ ਘੜੂਆਂ ਪਿੰਡ ਆ ਤੇ ਇਸ ਵੇਲੇ ਉਹਨਾਂ ਦੀ ਕੋਠੀ ਜਿਹੜੀ ਮੋਹਾਲੀ ਪਾਈ ਹੋਈ ਹੈ। ਚੰਨੀ ਸਾਹਿਬ ਜੇ ਇਲੈਕਸ਼ਨ ਸਟੰਟ ਆਪਣੀ ਜਿੱਤੇ ਫੇਰ ਨਹੀਂ, ਪ੍ਰਧਾਨ ਮੰਤਰੀ ਜੀ ਉਰੇ ਆਏ, ਹਰ ਚੀਫ ਮਿਨਿਸਟਰ ਜਿੱਥੇ ਵੀ ਜਾਂਦੇ ਆ ਪ੍ਰਧਾਨ ਮੰਤਰੀ ਚੀਫ ਮਿਨਿਸਟਰ ਰਿਸੀਵ ਕਰਦਾ। ਇਹਨੇ ਨਾ ਇਹ ਗਿਆ, ਨਾ ਡੀਜੀਪੀ ਭੇਜਿਆ, ਨਾ ਕੋਈ ਹੋਰ ਭੇਜਿਆ ਚੀਫ ਸੈਕਟਰੀ, ਕਿਉਂਕਿ ਪਤਾ ਸੀ ਕਿਸੇ ਚਾਰ ਬੰਦਿਆਂ ਨੂੰ ਮੂਹਰੇ ਲਾ ਕੇ ਰੋਕ ਕੇ ਪ੍ਰਧਾਨ ਮੰਤਰੀ ਉਦਣ ਇੱਕ ਤਾਂ ਨਿਸ਼ਾਨਾ ਬਣਾਇਆ, ਪਾਕਿਸਤਾਨ ਦੀ ਮਦਦ ਕੀਤੀ, ਕਿਉਂਕਿ ਇਹਨਾਂ ਦੇ ਅੰਦਰ ਤਾਂ ਪਾਕਿਸਤਾਨ ਆ। ਇਹ ਉਹਨਾਂ ਨੂੰ ਨਿਸ਼ਾਨਾ ਬਣਾ ਸਕਦੇ ਸੀ ਇੱਕ ਲਾਂਚਰ ਨਾਲ ਵੀ। ਉਹ ਖੜੇ ਰਹੇ ਅੱਧਾ ਘੰਟਾ ਵੀ ਮੈਂ ਅੱਜ ਜਾ ਕੇ ਆਪਣੇ ਪੰਜਾਬ ਲਈ ਅਨਾਉਂਸਮੈਂਟਾਂ ਕਰਨੀਆਂ, ਗੱਫੇ ਦੇਣੇ ਆ, ਪਰ ਉਹਨਾਂ ਨੂੰ ਉੱਥੋਂ ਇਹਨਾਂ ਨੇ ਮੋੜਿਆ। ਹੈਲੀਕਾਪਟਰ ਨਹੀਂ ਉੱਡ ਸਕੇ, ਉਹ ਗੱਡੀ 'ਚ ਚੱਲ ਪਏ। ਹਜੇ ਕਿ ਪ੍ਰਧਾਨ ਮੰਤਰੀ ਕਦੇ ਇੰਨਾ ਸਫ਼ਰ ਕਰਦਾ ਨਹੀਂਗਾ, ਪਰ ਉਹਨਾਂ ਨੇ ਕਿਹਾ ਨਹੀਂ, ਅੱਜ ਮੈਂ ਫੌਜ ਦੇ ਵਿੱਚ ਜਿਹੜੀ ਆ ਗਿਣਤੀ ਵਧਾਉਣੀ ਆ, ਅੱਜ ਮੈਂ ਪੈਰਾਮਿਲਟਰੀ ਫੋਰਸਿਸ ਪੰਜਾਬ ਦਾ ਹਿੱਸਾ ਵਧਾਉਣਾ, ਅੱਜ ਮੈਂ ਕਰਜ਼ਾ ਮਾਫ ਕਰਨਾ, ਅੱਜ ਕਿਸਾਨ ਦਾ ਕਰਜ਼ਾ ਮਾਫ ਕਰਨਾ, ਅੱਜ ਮੈਂ ਇੰਡਸਟਰੀਅਲ ਹੱਬ ਗੋਬਿੰਦਗੜ੍ਹ ਨੂੰ ਅਨਾਉਂਸ ਕਰਨਾ, ਅੱਜ ਮੈਂ ਲੁਧਿਆਣੇ ਨੂੰ ਦੇਣਾ, ਅੱਜ ਮੈਂ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਸਭ ਤੋਂ ਵੱਡਾ ਮਿਊਜ਼ੀਅਮ ਖੋਲ੍ਹਣਾ ਹੈ। ਮੈਂ ਤਾਂ ਕਾਂਗਰਸ ਸੀਗਾ ਉਦੋਂ, ਸਾਡੇ ਨਾਲ ਇਹ ਗੱਲਾਂ ਕਰਕੇ ਆਇਆ ਪ੍ਰਧਾਨ ਮੰਤਰੀ ਜੀ ਵੀ ਅੱਜ ਮੈਂ ਚੱਲਿਆ ਅਨਾਉਂਸਮੈਂਟ ਕਰਨ। ਪਰ ਬਦਕਿਸਮਤੀ ਇਹ ਚੰਨੀ ਨੇ ਸਾਰਾ ਕੁਝ ਪੰਜਾਬ ਦਾ, ਫਿਰ ਜੇ ਇਹ ਸੱਚਾ ਸੀ ਫਿਰ ਭੱਜਿਆ ਕਿਉਂ ਸੀ? ਸਵਾ ਸਾਲ ਇਹ ਅਮਰੀਕਾ ਲੁਕਿਆ ਰਿਹਾ, ਸਵਾ ਸਾਲ ਅਮਰੀਕਾ ਲੁਕਿਆ ਰਿਹਾ। ਇਹ ਜੇ ਸੱਚਾ ਸੀ ਇਹ ਭੱਜਿਆ ਕਿਉਂ? ਪਰ ਇਸ ਕਰਕੇ ਕੋਈ ਗੱਲ ਨਹੀਂ, ਜੀਵਨ ਗੁਪਤਾ ਜੀ ਇੱਕ ਸ਼ੁਰੂਆਤ ਆ, ਮੈਂ ਵੀ ਇਹੀ ਗੱਲ ਕਹਿੰਦਾ ਸੀ। ਪਰ ਤੁਸੀਂ ਇਹ ਦੇਖੋ, ਹਾਰਨ ਤੋਂ ਬਾਅਦ ਹੀ ਉਹਨਾਂ ਦੇ ਮਨ 'ਚ ਪੰਜਾਬ ਪ੍ਰਤੀ ਪਿਆਰ ਦੇਖੋ ਕੀ ਹੈ। ਇਲੈਕਸ਼ਨ ਹਾਰਨ ਤੋਂ ਬਾਅਦ ਵੀ ਉਹਨਾਂ ਨੇ ਅੱਜ ਸਭ ਤੋਂ ਵੱਡਾ ਮਹਿਕਮਾ ਦੇ ਕੇ ਮੈਨੂੰ ਮੰਤਰੀ ਬਣਾਇਆ ਹੋਇਆ। ਇਹ ਨਹੀਂ, ਸਰਦਾਰ ਪਹਿਲਾਂ ਵੀ ਸੀ, ਹਰਦੀਪ ਪੁਰੀ ਜੀ ਕੈਬਨਿਟ ਮੰਤਰੀ ਸੀ, ਪਰ ਮੈਂ ਪੰਜਾਬ ਚੋਂ ਇਲੈਕਸ਼ਨ ਲੜਿਆ ਸੀ। ਉਹ ਕਹਿੰਦੇ ਪੰਜਾਬ ਦਾ ਇੱਕ ਜਿਹੜਾ ਪੰਜਾਬੀ ਆ ਉਹਨੂੰ ਇੱਥੇ ਬਿਠਾਉਣਾ ਹੀ ਬਿਠਾਉਣਾ ਕੈਬਨਿਟ 'ਚ। ਇਹ ਪਿਆਰ ਆ। ਜਿੱਦਣ ਅਸੀਂ ਪੰਜਾਬ 'ਚ ਮਾੜਾ ਮੋਟਾ ਉਹਨਾਂ ਦਾ ਹੱਥ ਫੜ ਲਈ, ਨਾਲੇ ਸਭ ਨੂੰ ਅਜਮਾ ਲਿਆ ਜੀ ਸਾਹਿਬ, ਸਭ ਨੂੰ ਅਜਮਾ ਲਿਆ, ਸਭ ਦੇ ਦੇਖ ਲਏ ਵੀ ਪੰਜਾਬ ਨੂੰ 1 ਲੱਖ, 2 ਲੱਖ, 3 ਲੱਖ, 4 ਲੱਖ, ਕਰੋੜਾਂ 'ਚ ਹੀ ਕਰਜ਼ਾ ਵਧਾਇਆ। ਇਸ ਕਰਕੇ ਰੱਬ ਦੇ ਵਾਸਤੇ ਅਸੀਂ ਤਾਂ ਪੰਜਾਬ ਖਾਤਰ ਸੁੱਖ ਭਾਲਦੇ ਆਂ ਵੀ ਬੀਜੇਪੀ ਕਮਲ ਦਾ ਫੁੱਲ ਚੁਣ ਲਓ। ਜਿਹੜੇ ਰਾਜ ਸਾਤੋਂ ਪਿੱਛੇ ਸੀ ਉਹ ਅੱਗੇ ਨਿਕਲ ਗਏ ਕਿਉਂਕਿ ਉੱਥੇ ਬੀਜੇਪੀ ਆਈ, ਮੋਦੀ ਜੀ ਦੀ ਡਬਲ ਇੰਜਨ ਸਰਕਾਰ ਆਈ। ਆਪ ਜੀਵਨ ਗੁਪਤਾ ਜੀ ਨੂੰ ਕਾਹਦੇ ਲਈ ਫਿਰਦੇ ਆ? ਇਸੇ ਲਈ ਇੰਨਾ ਹੀ ਮੇਰੇ ਸ਼ਬਦ ਸੀ। ਬੇਨਤੀ ਕਬੂਲੋਗੇ? ਤੁਹਾਡੇ ਕੋਲ ਰੋਜ਼ ਅਸੀਂ ਇਹ ਬੇਨਤੀ ਕਰਦੇ ਰਵਾਂਗੇ ਮੇਰੇ ਸਾਰੇ ਵੋਟਰ ਵੈਸਟ ਦਿਆਂ ਨੂੰ ਵੀ ਬਾਹਰ ਨਿਕਲ ਕੇ ਇੱਕ ਵਾਰ, ਇੱਕ ਵਾਰ ਤੁਸੀਂ ਮੋਦੀ ਜੀ ਨੂੰ ਵੋਟ ਪਾਓ।